ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਰਾਤ ਦੇ ਸਮੇਂ ਪੈਸੇ ਚੋਰੀ ਕੀਤੇ ਗਏ ਨੇ ਗੋਲਕ ਦੇ ਵਿੱਚੋਂ। ਦੱਸ ਦਈਏ ਕਿ ਚਾਰ ਗੁਰੂ ਘਰਾਂ ਦੇ ਗੋਲਕ ਜਿਹੜੇ ਨੇ ਤੋੜੇ ਗਏ ਨੇ, ਪੈਸੇ ਕੱਢੇ ਗਏ ਅਤੇ ਜਾਂਦੇ ਜਾਂਦੇ ਚੋਰ ਜਿਹੜੀ ਹੈ ਇੱਕ ਗੋਲਕ ਨੂੰ ਰਸਤੇ ਦੇ ਵਿੱਚ ਖਾਲੀ ਕਰਕੇ ਸੁੱਟ ਜਾਂਦੇ ਨੇ। ਤਾਂ ਚੋਰ ਜਿਹੜੇ ਨੇ ਗੁਰੂ ਘਰਾਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਏ ਨੇ। ਇੱਕ ਚੋਰ ਨੇ ਤਾਂ ਹੱਥ ਦੇ ਵਿੱਚ ਲੋਹੇ ਦੀ ਰਾੜ ਫੜੀ ਹੋਈ ਸੀ। ਤਾਂ ਗੁਰੂ ਘਰਾਂ ਦੇ ਵਿੱਚ ਹੋਈ ਇਸ ਚੋਰੀ ਦੀ ਘਟਨਾ ਤੋਂ ਬਾਅਦ ਸਿੱਖ ਸੰਗਤ ਵਿੱਚ ਭਾਰੀ ਰੋਸ਼ ਹੈ। ਉੱਥੇ ਹੀ ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਪੁਲਿਸ ਥਾਣੇ ਦੇ ਵਿੱਚ ਇਸ ਬਾਬਤ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜਲਦ ਹੀ ਚੋਰਾਂ ਨੂੰ ਫੜਿਆ ਜਾਵੇ।
ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋੜ ਕੇ ਗਏ ਆ। ਬਿਲਕੁਲ ਸੀਸੀਟੀਵੀ ਕੈਮਰੇ ਲੱਗੇ ਆ, ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ। ਔਰ ਉਹ ਜਾ ਕੇ ਗੁਰਦੁਆਰੇ ਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ, ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਚੋਂ ਪੈਸੇ ਕੱਢ ਕੇ, ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ। ਔਰ ਉਹਦੇ ਵਿੱਚ ਇੱਕ ਪਿਛਲੇ ਬੰਨੇ ਦਰਬਾਰ ਦੇ ਜੋ ਸਾਡਾ ਅਲਮਾਰਾ ਸੀਗਾ, ਜਿੱਥੇ ਮਹਾਰਾਜ ਦੇ ਰੁਮਾਲੇ ਸੀਗੇ, ਉਹ ਰੁਮਾਲੇ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਤਕਰੀਬਨ ਪੈਸੇ ਦੀ ਕੋਸ਼ਿਸ਼ ਕਰ ਰਹੇ ਵੀ ਗੱਲਾ ਖੋਲ੍ਹ ਕੇ ਲਾਕਰ ਦੇ ਵਿੱਚੋਂ ਪੈਸੇ ਕੱਢੇ ਜਾਣ, ਉਹ ਵੀ ਗੱਲੇ ਖੋਲ੍ਹ ਕੇ ਰੁਮਾਲੇ ਮਹਾਰਾਜ ਦੇ ਖਿਲਾਰ ਕੇ ਚਲੇ ਗਏ ਆ। ਇੱਕ ਜਿੱਥੇ ਸਾਡਾ ਸੋਖਾ ਹੁੰਦਾ ਮਹਾਰਾਜ ਦਾ ਸ਼ਾਮਾਂ ਨੂੰ, ਇੱਕ ਉਹਦੇ ਵਿੱਚ ਵੀ ਸਾਡਾ ਲੋਕਰ ਲਾਗੇ ਪਿਆ ਆ, ਉਹਦੇ ਵਿੱਚੋਂ ਵੀ ਬਿਲਕੁਲ ਉਹ ਅਲਮਾਰੀ ਬਹੁਤ ਬੁਰੇ ਤਰੀਕੇ ਨਾਲ ਖੋਲ੍ਹੀ ਆ, ਉਹ ਬਹੁਤ ਖਿਲਾਰਾ ਪਾ ਕੇ ਗਏ ਸੀਗੇ। ਔਰ ਇਸ ਤਰੀਕੇ ਨਾਲ ਬਾਕੀ ਸਾਡੇ ਹੋਰ ਵੀ ਵਾਰਦਾਤਾਂ ਹੋਈਆਂ। ਇੱਕ ਗੁਰਦੁਆਰਾ ਸੰਗਤ ਸਰ ਆ, ਉਹਦੇ ਵਿੱਚ ਵੀ ਤਕਰੀਬਨ ਉੱਥੇ ਗੋਲਕ ਖੋਲ੍ਹੀ ਆ, ਗੋਲਕ ਬਿਲਕੁਲ ਤਾਲੇ ਤੋੜ ਦਿੱਤੇ ਆ, ਉਹ ਗੋਲਕ ਖਾਲੀ ਮਿਲੀ ਉਹਨਾਂ ਨੂੰ ਕਿਉਂਕਿ ਉਹਨਾਂ ਉਹ ਕੈਸ਼ ਕੱਢ ਲਿਆ ਸੀਗਾ। ਔਰ ਉਹਦੇ ਬਿਲਕੁਲ ਕੱਪੜੇ ਪੇਟੀ 'ਚੋਂ ਕੱਢ ਕੇ ਰਜਾਈਆਂ ਤਲਾਈਆਂ ਸਾਰੀਆਂ ਖਿਲਾਰ ਕੇ ਚਲੇ ਗਏ ਆ।
ਬਾਬਾ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਬਿਲਕੁਲ ਜੀ, ਸਾਡੇ ਬਾਬਾ ਸੌਣਮਲ ਜੀ ਦਾ ਜੋ ਭੈਣੀ ਰੋਡ 'ਤੇ ਚੜ੍ਹਦੀ ਪਤੀ ਸਥਿਤ ਗੁਰਦੁਆਰਾ ਸੱਜੇਵੱਡੀ ਵਿੱਚ ਆ, ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ 30 ਤੋਂ 35 ਹਜ਼ਾਰ ਸੀਗੀ। ਔਰ ਸਾਡੇ ਇਸ ਟਾਈਮ ਦੇ ਵਿੱਚ ਸ਼ਹੀਦਾਂ ਦਾ ਸਮਾਗਮ ਹੋਇਆ, ਇੱਕ ਹੋਰ ਸਮਾਗਮ ਹੋਇਆ ਸੀਗਾ। ਇਸ ਵਾਰ ਜੋ ਸਾਡਾ ਲੋਸ ਹੋਇਆ ਗੁਰਦੁਆਰਾ ਸਾਹਿਬ ਨੂੰ, ਇਹ ਤਕਰੀਬਨ ਲਗਭਗ 50,000 ਰੁਪਏ ਦਾ ਹੋ ਗਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਰਹਿੰਦਾ ਸੀਗਾ?
ਨਹੀਂ, ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ, ਰਾਤ ਕੋਈ ਨਹੀਂ ਸੀ ਰਹਿੰਦਾ।
ਸੀਸੀ ਕੈਮਰੇ ਦੇ ਵਿੱਚ ਕਿਸੇ ਦੀ ਫੁਟੇਜ ਜਿਹੜੀ ਆ ਰਹੀ ਹੈ ਤਾਂ ਕਿੰਨੇ ਵਿਅਕਤੀ ਪਾ ਰਹੇ?
ਬਿਲਕੁਲ ਤਿੰਨ ਵਿਅਕਤੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਵਿਅਕਤੀ ਆ ਰਹੇ ਆ ਜੀ, ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ।
ਨੇੜਲੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਸ ਚੀਜ਼ ਦੀ ਇਤਲਾਹ ਦਿੰਦੇ ਜੀ?
ਬਿਲਕੁਲ ਜੀ, ਉਸ ਟਾਈਮ ਜਿੱਦਣ ਵਾਰਦਾਤ ਹੋਈ ਆ, ਉਸੇ ਟਾਈਮ ਦੇ ਵਿੱਚ ਅਸੀਂ ਐਸਐਚਓ ਨੂੰ ਇਨਫੋਰਮੇਸ਼ਨ ਦਿੱਤੀ ਆ ਔਰ 40 ਮਿੰਟ ਬਾਅਦ ਉਹ ਮੁਲਾਜ਼ਮ ਇੱਥੇ ਆਏ ਆ, ਉਹ ਸਾਡੇ ਬਿਆਨ ਵਗੈਰਾ ਲੈ ਕੇ ਚਲੇ ਗਏ ਆ।
ਸੁਣਨ ਚ ਆ ਰਿਹਾ ਜੀ ਟੋਟਲ 4 ਗੁਰਦੁਆਰੇ ਆ ਜਿੱਥੇ ਵਾਰਦਾਤ ਹੋਈ।
ਬਿਲਕੁਲ ਜੀ, ਚਾਰ ਗੁਰਦੁਆਰੇ ਜੋ ਲਾ ਲਓ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜੀ ਹੁਣ?
ਤਿੰਨ, ਹਾਂਜੀ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਪੁਲਿਸ ਪ੍ਰਸ਼ਾਸਨ ਦੇਖੋ ਜੀ ਕਾਰਵਾਈ ਕਰ ਰਹੇ ਆ ਅਤੇ ਉਹ ਸਾਡੇ ਜਿਹੜੀਆਂ ਸੀਸੀਟੀਵੀ ਦੇ ਫੁਟੇਜ ਆ ਉਹ ਸਾਰੀਆਂ ਲੈ ਗਏ ਸਾਡੇ ਕੋਲ। ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਨਾ ਕਿਤੇ ਭਾਲ ਹੋਵੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰੀਏ, ਉਸ ਤਰੀਕੇ ਨਾਲ ਚੋਰ ਜਿਹੜੇ ਫੜੇ ਜਾਣ, ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਮਿਲਦੀ ਸਜ਼ਾ, ਬਣਦੀ ਸਜ਼ਾ ਦਿੱਤੀ ਜਾਵੇ। ਤਿੰਨ ਗੁਰਦੁਆਰਾ ਸਾਡੇ ਸੱਜੇਵੱਡੀ ਦੇ ਵਿੱਚ ਇਹ ਵਾਰਦਾਤ ਹੋਈ ਆ, ਇੱਕ ਗੁਰਦੁਆਰਾ ਸਾਡੇ ਟਾਂਗਰੇ ਆ, ਉੱਥੇ ਵਾਰਦਾਤ ਹੋਈ ਹੈ।
ਅੰਮ੍ਰਿਤਸਰ ਤੋਂ ਰਘੂ ਮਹਿੰਦਰੂ ਦੀ ਰਿਪੋਰਟ।